ਇਹ ਮਹਾਰਾਜ ਜੀ, ਆਹ ਸ੍ਰੀ ਸਾਹਿਬ ਸੰਤ ਬਾਬਾ ਗੁਰਬਚਨ ਸਿੰਘ ਜੀ ਦੀ ਹੈ ਜੀ, ਜਿਹੜੇ ਉਹ ਆਪਦੇ ਹੱਥ ਹੱਥ ਕਮਲਾਂ 'ਚ ਫੜਦੇ ਹੁੰਦੇ ਸੀ ਜੀ।
ਵਾਹ ਵਾਹ। ਹਾਂ ਹਾਂ।
ਆ ਜਾਓ, ਆ ਜਾਓ।
ਆਹ ਤੀਰ ਹੈ ਜਿਹਦੇ ਆਪ ਜੀ ਦੀ ਗੱਲ ਕਰਦੇ ਆ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਦਾ
ਪਰੋ ਮਰ ਪਰੋ ਪਰੋ ਮਾਤਾ ਜੀ।
ਉਹ ਤੀਰ ਆਪਣੇ ਕੋਲ ਆ ਗਿਆ।
ਉਹੋ ਹੀ ਤੀਰ ਹੈ ਜੀ।
ਇਹ ਲੈ ਲਿਆ ਸੀ ਫਿਰ ਬਾਬੇ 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 ਜਰਨੈਲ ਸਿੰਘ ਨੇ।
ਜੀ
ਸੰਤ ਹੱਥ 'ਚ ਰੱਖਦੇ ਰਹੇ ਆ।
ਹਾਂਜੀ,
ਜੀ।
ਬਾਬਾ ਜਰਨੈਲ ਸਿੰਘ ਜੀ ਮਹਾਰਾਜ ਹੱਥ 'ਚ ਰੱਖਦੇ ਰਹੇ ਸੀ।
ਉਹ ਮਹੀਨਾ ਕੁ ਉਹਨਾਂ ਰੱਖਿਆ।
ਮਹੀਨਾ ਕੁ ਬਾਅਦ ਚ ਉਹਨਾਂ ਨੇ ਰੱਖਿਆ ਜੀ, ਤੇ ਫਿਰ ਉਹਨਾਂ ਨੂੰ ਪਿਤਾ ਜੀ ਉਹਨਾਂ ਨੇ ਬੇਨਤੀ ਕਰਕੇ ਤੇ ਇਹ ਲੈ ਲਿਆ ਸੀ, ਉਹਨਾਂ ਨੂੰ ਹੋਰ ਦੇਤਾ ਜੀ, ਤੇ ਸੰਤ ਕਰਤਾਰ ਸਿੰਘ ਜੀ ਉਹਨਾਂ ਦੀ ਨਿਸ਼ਾਨੀ ਕਰਕੇ।
ਪ੍ਰੇਮ ਨਾਲ ਦਾ ਬੜਾ ਸੀ।
ਹਾਂ, ਬੋਲੇ ਸੋ ਨਿਹਾਲ।
ਉਹ ਪਿਤਾ ਜੀ ਦੀ ਸ੍ਰੀ ਸਾਹਿਬ ਹੈ ਜੀ,
ਵਾਹ।
ਆ ਜਿਹੜੀ ਨਾਲ ਹੈ ਜੀ ਅੱਗੇ, ਇਹ ਉਹਨਾਂ ਨੂੰ ਹਜੂਰ ਸਾਹਿਬ ਤੋਂ ਉਹਨਾਂ ਨੂੰ ਭੇਟ ਹੋਈ ਜੀ।
ਹਾਂ। ਆ
ਜਦੋਂ ਸੰਤ।
ਉੱਥੇ ਲਿਖਿਆ ਕੋਈ ਟਾੜੀ ਤੇ, ਪਤਾ ਨਹੀਂ ਕੀ ਲਿਖਿਆ।
ਹਿੰਦੀ ਚ ਲਿਖਿਆ ਜੀ।
ਜੀ ਕੋਈ ਹਿੰਦੀ ਜਾਂ ਮਰਾਠੀ ਕੋਈ ਲਿਖੀ ਹੈ ਜੀ।
ਆ ਮਰਾਠਾ ਮੁੱਠੀ।
ਆਹ ਸੰਤ ਕਰਤਾਰ ਸਿੰਘ ਜੀ ਉਹਨਾਂ ਦੀ ਗਾਤਰੇ ਵਾਲੀ ਸ੍ਰੀ ਸਾਹਿਬ ਹੈ ਜੀ।
ਵਾਹ।
ਜਦੋਂ ਐਕਸੀਡੈਂਟ ਹੋਇਆ ਸੀ ਉਦੋਂ ਇਹ ਸ੍ਰੀ ਸਾਹਿਬ ਪਾਈ ਸੀ ਜੀ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਹਾਂਪੁਰਖਾਂ ਦੀ ਯਾਦ।